ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਸਫ਼ਰੇ ਸ਼ਹਾਦਤ ਦੇ ਇੱਕ ਹੋਰ ਕਿਰਦਾਰ ਬੀਬੀ ਸ਼ਰਨ ਕੌਰ ਉਰਫ ਹਰਸ਼ਰਨ ਕੌਰ ਨਾਲ ਮਿਲਾਉਣ ਜਾ ਰਹੇ ਹਾਂ। ਕੌਣ ਸੀ ਬੀਬੀ ਸ਼ਰਨ ਕੌਰ? ਗੁਰੂ ਸਾਹਿਬ ਜੀ ਨੂੰ ਕਿਵੇਂ ਮਿਲੀ ਤੇ ਕਿਵੇਂ ਸਿੰਘਣੀ ਬਣ ਕੇ ਉਸਨੇ ਵੱਡੀ ਸੇਵਾ ਕਮਾਈ? ਹਾਂਜੀ, ਆਪ ਜੀ ਨੂੰ ਯਾਦ ਹੋਵੇਗਾ, ਇਹ ਉਹੀ ਬੀਬੀ ਹਰਸ਼ਰਨ ਕੌਰ ਹੈ ਜਿਸ ਨੇ ਚਮਕੌਰ ਦੀ ਗੜ੍ਹੀ ਵਿੱਚ 8 ਤੇ 9 ਪੋਹ 1704 ਨੂੰ ਸ਼ਹੀਦ ਹੋਏ ਸਿੰਘਾਂ ਦੇ ਸਸਕਾਰ ਕਰਨ ਦਾ ਯਤਨ ਕੀਤਾ ਸੀ। ਅਜੇ ਕੁਝ ਕੁ ਸਸਕਾਰ ਹੋਏ ਸਨ ਤੇ ਮੁਗਲ ਫੌਜਾਂ ਨੇ ਘੇਰਾ ਪਾ ਲਿਆ ਤੇ ਬੀਬੀ ਹਰਸ਼ਰਨ ਕੌਰ ਨੂੰ ਵੀ ਜਿਉਂਦੇ ਬਲਦੀ ਹੋਈ ਚਿਖਾ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। ਬੀਬੀ ਹਰਸ਼ਰਨ ਕੌਰ ਦੇ ਪਿਛੋਕੜ ਵੱਲ ਆਪ ਜੀ ਦੀ ਜਾਣਕਾਰੀ ਕਰਾਉਂਦੇ ਹਾਂ। ਇਸ ਬੀਬੀ ਦਾ ਅਸਲ ਨਾਂ ਕੌਰ ਸਾਹਿਬ ਸੀ ਤੇ ਇਹ ਬਹੁਤ ਤੇਜ਼ ਦਿਮਾਗ, ਬਹਾਦਰ ਔਰਤ ਸੀ, ਪਰ ਇਹ ਮਰਦਾਨਾ ਭੇਸ ਵਿੱਚ ਵਿਚਰਦੀ ਸੀ। ਇਹ ਔਰਤ ਬਾਈ ਧਾਰ ਦੇ ਇਲਾਕੇ ਕਾਠਗੜ੍ਹ ਦੇ ਰਾਜੇ ਦਿਆਲ ਚੰਦ ਦੇ ਸੂਹੀਆ ਵਿੰਗ ਦੀ ਇੰਚਾਰਜ ਸੀ ਅਤੇ ਇਹ ਦਿਆਲ ਚੰਦ ਦੇ ਨਾਲ ਮਹੱਤਵਪੂਰਨ ਕੂਟਨੀਤਿਕ ਮੀਟਿੰਗਾਂ ਦੇ ਵਿੱਚ ਰਾਜੇ ਦੇ ਸਲਾਹਕਾਰ ਵਜੋਂ ਵਿਚਰਦੀ ਸੀ। ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਮਰਦ ਨਹੀਂ, ਔਰਤ ਹੈ। ਕਾਠਗੜ੍ਹ ਦਾ ਰਾਜਾ ਕੌਰ ਸਾਹਿਬ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਆਇਆ ਤਾਂ ਗੁਰੂ ਸਾਹਿਬ ਦੀ ਇਲਾਹੀ ਨਜ਼ਰ ਨਾਲ ਕੌਰ ਸਾਹਿਬ ਨਿਹਾਲ ਹੋ ਗਈ ਤੇ ਇਹ ਗੁਰੂ ਸਾਹਿਬ ਤੋਂ ਮੁਤਾਸਰ ਹੋਈ। ਉੱਥੇ ਜੋ ਕੈਂਪ ਲਾਇਆ ਸੀ ਰਾਜੇ ਨੇ, ਕਾਠਗੜ੍ਹ ਦੇ ਨੇ, ਉਸ ਤੋਂ ਗਾਇਬ ਹੋ ਗਈ। ਗਾਇਬ ਹੋ ਕੇ ਜੰਗਲਾਂ ਵੱਲ ਚਲੀ ਗਈ ਤੇ ਉੱਥੋਂ ਵਾਪਸ ਆ ਕੇ ਗੁਰੂ ਸ਼ਰਨ ਵਿੱਚ ਆ ਕੇ ਬੇਨਤੀ ਕੀਤੀ, ਗੁਰੂ ਸਾਹਿਬ ਜੀ ਕੋਲ ਆਗਿਆ ਮੰਗੀ ਕਿ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ। ਗੁਰੂ ਸਾਹਿਬ ਜੀ ਨੇ ਆਪਣੇ ਅਨੰਨ ਸਿੱਖ ਭਾਈ ਆਸਾ ਸਿੰਘ, ਜੋ ਚਮਕੌਰ ਦਾ ਰਹਿਣ ਵਾਲਾ ਸੀ, ਚੰਗੇ ਘਰੋਂ ਸੀ, ਜ਼ਮੀਨ ਜਾਇਦਾਦ ਦਾ ਮਾਲਕ ਸੀ, ਪਰ ਬੇਔਲਾਦਾ ਸੀ। ਉਹ ਇਸ ਆਸ ਨਾਲ ਗੁਰੂ ਘਰ ਚ ਆਇਆ ਸੀ ਕਿ ਮੈਨੂੰ ਔਲਾਦ ਦੀ ਬਖਸ਼ਿਸ਼ ਹੋ ਜਾਵੇ। ਗੁਰੂ ਸਾਹਿਬ ਜੀ ਨੇ ਇਸ ਬੀਬੀ ਕੌਰ ਸਾਹਿਬਾ ਨੂੰ ਆਸਾ ਸਿੰਘ ਦੀ ਧੀ ਬਣਾ ਕੇ ਰਹਿਣ ਲਈ ਉਸ ਦੇ ਘਰ ਆਦੇਸ਼ ਦਿੱਤਾ। ਇਸ ਬੀਬੀ ਨੇ ਅੰਮ੍ਰਿਤ ਛਕਿਆ, ਗੁਰੂ ਸ਼ਰਨ ਪਈ ਤਾਂ ਗੁਰੂ ਸਾਹਿਬ ਨੇ ਇਸ ਦਾ ਨਾਮ ਹੀ ਸ਼ਰਨ ਕੌਰ ਰੱਖ ਦਿੱਤਾ। ਕੁਝ ਇਤਿਹਾਸਕਾਰ ਇਸ ਨੂੰ ਹਰਸ਼ਰਨ ਕੌਰ ਲਿਖਦੇ ਨੇ, ਕੁਝ ਸ਼ਰਨ ਕੌਰ ਲਿਖਦੇ ਨੇ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸ਼ਰਨ ਕੌਰ, ਤੁਸੀਂ ਚਮਕੌਰ ਸਾਹਿਬ ਜਾ ਕੇ ਰਹੋ, ਸਮਾਂ ਆਵੇਗਾ ਜਦੋਂ ਤੁਹਾਡੇ ਕੋਲੋਂ ਵੱਡੀ ਸੇਵਾ ਲਈ ਜਾਵੇਗੀ, ਪੰਥ ਦੀ ਵੱਡੀ ਸੇਵਾ ਤੁਹਾਡੇ ਜ਼ਿੰਮੇ ਲੱਗੀ ਹੋਈ ਹੈ।
ਤਾਂ ਇਹ ਉਹ ਭਾਈ ਆਸਾ ਸਿੰਘ ਨਾਲ ਚਮਕੌਰ ਚਲੀ ਗਈ। ਜਦੋਂ ਚਮਕੌਰ ਦੀ ਜੰਗ ਖਤਮ ਹੋਈ ਤਾਂ ਇਸ ਸਾਵੀਂ ਜੰਗ ਦਾ ਸਭ ਨੂੰ ਇਲਮ ਸੀ ਕਿ ਇਸ ਦਾ ਨਤੀਜਾ ਕੀ ਹੋਣਾ ਹੈ। ਪਤਾ ਸੀ ਸਾਰੇ ਸਿੰਘ ਸ਼ਹੀਦ ਹੋ ਗਏ ਹੋਣਗੇ। 9 ਪੋਹ ਦੁਪਹਿਰ ਤੱਕ ਸਾਰਾ ਯੁੱਧ ਖਤਮ ਹੋ ਜਾਂਦਾ ਹੈ ਤੇ 9 ਪੋਹ ਦੇ ਲੌਢੇ ਵੇਲੇ ਬੀਬੀ ਹਰਸ਼ਰਨ ਕੌਰ ਅਰਦਾਸਾਂ ਸੋਧ ਕੇ ਗੜ੍ਹੀ ਵੱਲ ਤੁਰਦੀ ਹੈ ਤਾਂ ਇਸ ਨੇ ਕੁਝ ਲੱਕੜਾਂ ਇਕੱਠੀਆਂ ਕੀਤੀਆਂ। ਜੋ ਸਿੰਘ ਸ਼ਹੀਦ ਹੋਏ ਪਏ ਸਨ, ਉਹਨਾਂ ਦੀ ਪਹਿਚਾਣ ਕਰਕੇ, ਨਿਸ਼ਾਨਦੇਹੀ ਕਰਕੇ ਉਹਨਾਂ ਦੇ ਸਰੀਰ ਇਕੱਠੇ ਕੀਤੇ। ਨਿਸ਼ਾਨਦੇਹੀ ਕਰਨ ਵਾਸਤੇ ਉਸਨੇ ਸਿੰਘਾਂ ਦੇ ਕੜੇ, ਕਛਹਿਰੇ, ਗਾਤਰੇ ਤੇ ਕੇਸਾਂ ਤੋਂ ਪਹਿਚਾਣ ਕੀਤੀ। ਅਜੇ ਕੁਝ ਹੀ ਸਸਕਾਰ ਕੀਤੇ ਸੀ ਕਿ ਮੁਗਲਾਂ ਨੇ ਹਮਲਾ ਕਰਕੇ ਉਸ ਨੂੰ ਵੀ ਸ਼ਹੀਦ ਕਰ ਦਿੱਤਾ। ਤਾਂ ਇਸ ਅਧੂਰੇ ਕਾਰਜ ਨੂੰ ਪੂਰਾ ਕਰਨ ਵਾਸਤੇ ਦੋ ਗੁਰਸਿੱਖ ਉੱਥੇ ਵਿਚਰਦੇ ਨੇ 10 ਪੋਹ ਨੂੰ। ਇੱਕ ਦਾ ਨਾਂ ਹੈ ਭਾਈ ਤਰਲੋਕਾ ਤੇ ਦੂਜੇ ਦਾ ਨਾਂ ਹੈ ਭਾਈ ਰਾਮਾ। ਇਹ ਦੋਹੇਂ ਚੰਗੇ ਜ਼ਿਮੀਂਦਾਰ ਨੇ, ਗੁਰੂ ਘਰ ਦੇ ਸ਼ਰਧਾਲੂ ਨੇ। ਇਹਨਾਂ ਨੇ ਇਹ ਸਾਰੀ ਤਰਕੀਬ ਨੂੰ ਸਰਅੰਜਾਮ ਦੇਣ ਵਾਸਤੇ ਆਪਣੇ ਆਪ ਨੂੰ ਕਮਲਿਆਂ ਦਾ ਰੂਪ ਬਣਾ ਲਿਆ, ਝੱਲਿਆਂ ਦਾ ਰੂਪ ਬਣਾ ਲਿਆ, ਪਾਗਲਾਂ ਦਾ ਰੂਪ ਬਣਾ ਲਿਆ ਤੇ ਲੱਕੜਾਂ ਇਕੱਠੀਆਂ ਕਰਕੇ ਸਾਰੇ ਸਿੰਘਾਂ ਦੀ ਨਿਸ਼ਾਨਦੇਹੀ ਕਰਕੇ, ਉਹਨਾਂ ਦੇ ਸਰੀਰਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਸਾਰਿਆਂ ਦੇ ਸਸਕਾਰ ਕੀਤੇ। ਸਸਕਾਰ ਕਰਨ ਦੇ ਬਾਅਦ ਉਹ ਉੱਥੋਂ ਚਲੇ ਜਾਂਦੇ ਨੇ। ਮੁਗਲ ਫੌਜਾਂ ਨੇ ਸੋਚਿਆ ਕੋਈ ਕਮਲੇ ਲੋਕ ਨੇ, ਇਹਨਾਂ ਕੋਲੋਂ ਕੀ ਲੈਣਾ ਹੈ, ਪਰ ਇਹ ਕਮਲੇ ਨਹੀਂ ਸਨ, ਕਮਲੇ ਬਣੇ ਹੋਏ ਸਨ। ਇਹ ਦੋਹੇਂ ਸਿੰਘ ਭਾਈ ਤਰਲੋਕਾ ਤੇ ਭਾਈ ਰਾਮਾ ਗੁਰੂ ਗੋਬਿੰਦ ਸਿੰਘ ਜੀ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਮਿਲਦੇ ਨੇ, ਦਰਸ਼ਨ ਕਰਦੇ ਨੇ। ਗੁਰੂ ਸਾਹਿਬ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਹਨਾਂ ਸਿੰਘਾਂ ਨੇ ਬਾਕੀ ਸਾਰੇ ਸਿੰਘਾਂ ਦੇ ਸਸਕਾਰ ਕੀਤੇ ਨੇ ਚਮਕੌਰ ਦੀ ਗੜ੍ਹੀ 'ਚ, ਤਾਂ ਉਹ ਇਹਨਾਂ ਨੂੰ ਬਖਸ਼ਿਸ਼ਾਂ ਨਾਲ, ਅਸ਼ੀਰਵਾਦਾਂ ਨਾਲ ਭਰਪੂਰ ਕਰ ਦਿੰਦੇ ਨੇ। ਅਸੀਂ ਆਪ ਜੀ ਨੂੰ ਦੱਸਦੇ ਚੱਲੀਏ, ਅੰਮ੍ਰਿਤ ਛਕ ਕੇ ਤਰਲੋਕਾ ਭਾਈ ਤਰਲੋਕ ਸਿੰਘ ਬਣਿਆ ਤੇ ਰਾਮਾ ਭਾਈ ਰਾਮ ਸਿੰਘ ਬਣਿਆ। ਤੇ ਇਹੀ ਦੋ ਤਰਲੋਕਾ ਸਿੰਘ ਤੇ ਰਾਮ ਸਿੰਘ ਉਹ ਸਿੱਖ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਬਖਸ਼ਿਸ਼ਾਂ ਕਰਕੇ ਪਟਿਆਲਾ, ਜੀਂਦ ਤੇ ਨਾਭਾ ਰਿਆਸਤਾਂ ਦੇ ਮਾਲਕ ਬਣਾਇਆ। ਗੁਰੂ ਦੀਆਂ ਬਖਸ਼ਿਸ਼ਾਂ ਕਿੱਥੇ ਕਿੱਥੇ ਵਿਚਰ ਜਾਂਦੀਆਂ ਨੇ, ਕਿਸੇ ਦੀ ਸੇਵਾ ਨਿਸਫਲ ਨਹੀਂ ਜਾਂਦੀ। ਸੋ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਕੁਝ ਪਾਤਰ ਜੋ ਅਣਗੌਲੇ ਰਹਿ ਜਾਂਦੇ ਨੇ, ਉਹਨਾਂ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਸ ਹੈ ਤੁਸੀਂ ਪਸੰਦ ਕਰੋਗੇ, ਸਾਡੀਆਂ ਗਲਤੀਆਂ ਦੀ ਮਾਫੀ ਦਿਓਗੇ। ਜੇ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਸਿਰੜ ਨਿਸ਼ਾਨੇ ਚੈਨਲ ਨੂੰ ਲਾਈਕ ਕਰਿਓ, ਇਸ ਪੋਸਟ ਨੂੰ ਅਗਾਂਹ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।